ਮੇਰੇ ਕੋ 20 ਜਿਹੜੀ ਚਿੱਠੀ DO letter ਜਿਹੜੀ ਮੈਂ ਆਪਣੀ ਲਿਖ ਕੇ ਸੀਐਮ ਸਾਹਿਬ ਨੂੰ ਦਿੱਤੀ ਸੀ, ਉਹ ਚ ਮੈਂ ਡਰੱਗ ਮਾਫੀਆ ਬਾਰੇ, ਜਿਹਦੇ ਸੱਤੇ ਬਾਰੇ ਕਹਿੰਦੇ ਪਏ, ਪਿੰਦੀ ਬਾਰੇ ਕਹਿੰਦੇ ਪਏ, ਇਹਦੇ ਸਾਨੂੰ ਸਾਹਿਬ ਬਿਕਰਮ ਸਿੰਘ ਮਜੀਠੀਆ ਨੇ ਬੁਲਾਏ ਸੀ ਆਪਣੇ ਘਰ। ਉਹ ਮੈਂ ਆਪਣੀ ਚਿੱਠੀ 'ਚ ਲਿਖਿਆ ਆ, ਜਿਹੜੀ ਚਿੱਠੀ ਔਨ ਰਿਕਾਰਡ ਆ, ਪਿੰਦੀ ਸੱਤਾ ਸਾਰੇ ਉਹਦੇ ਘਰ ਮਿਲੇ ਆ, ਸਾਨੂੰ ਜਿਗਰੀ ਯਾਰ ਕਰਕੇ ਮਿਲਾਇਆ ਇਹਨਾਂ ਨੇ ਤੇ ਉਹਦੇ ਨਾਲ ਇਹ ਰਹਿੰਦੇ ਰਹੇ ਆ। ਜੇ ਝੂਠ ਆ ਤੇ ਦੱਸੋ ਜਿੱਥੇ ਮਰਜ਼ੀ। ਮੈਂ ਤੇ ਉਦੋਂ ਲਿਖ ਕੇ ਦਿੱਤਾ ਸੀ ਆਪਣੀ ਵਿਦਇਨ ਗਵਰਨਮੈਂਟ ਬਾਦਲ ਸਾਹਿਬ ਨੂੰ ਕਿ ਇਹਦੀ ਇਨਕੁਆਇਰੀ ਕਰਾ ਲਓ, ਇਹ ਧੱਕਾ ਹੋ ਰਿਹਾ ਸਾਡੇ ਨਾਲ। ਤੇ ਉਹ ਅਜੇ ਤੱਕ ਅਸੀਂ ਉੱਤੇ ਸਟੈਂਡ ਆ। ਇਹ ਤੇ ਜੀ ਕੋਰਟ ਨੇ ਵੇਖਣਾ, ਕੋਰਟ ਦਾ ਮੈਟਰ ਆ। ਇੱਥੇ ਡਰੱਗ ਦੇ ਮਸਲੇ ਜੋ ਜਿੰਨਾ ਕਿ ਮੈਨੂੰ ਨੌਲੇਜ, ਜੋ ਮੈਂ ਕਰ ਸਕਦਾ, ਜੋ ਮੈਂ ਕਹਿ ਸਕਦਾ, ਮੈਂ ਤੇ 2013 ਦਾ ਆਪਣੇ ਅੰਗੂਠੇ ਲਾ ਕੇ ਦਿੱਤੇ ਪਏ ਪੰਜਾਬ ਤੇ ਪੰਜਾਬੀ ਦੇ ਨਸ਼ਿਆਂ ਦੇ ਵਿਰੁੱਧ ਦਿੱਤੇ ਪਏ ਆ। ਇਹ ਤੇ ਹੁਣ ਸਿਆਸੀ ਰੋਟੀਆਂ ਸੇਕਦੇ ਪਏ, ਭਾਵੇਂ ਚੰਨੀ ਸਾਹਿਬ ਨੇ, ਭਾਵੇਂ ਕੋਈ ਹੋਰ ਆ, ਅੱਜ ਇਹ ਸਾਰੇ ਸਿਆਸੀ ਰੋਟੀਆਂ ਸੇਕਦੇ ਪਏ ਆ। ਇਹਦੇ 2013 ਜਿੱਥੇ ਜਿਮਣੀਆਂ ਚੋਰੀਆਂ ਹੋ ਜਾਣ, ਬਨੂੜ ਥਾਣੇ ਚੋਂ ਜੇ ਜਿਹੜੀਆਂ ਜਿਮਣੀਆਂ ਚੋਰੀ ਹੋ ਜਾਣ, ਰਿਕਾਰਡ ਖਤਮ, ਚੋਰੀ ਹੋ ਜਾਣ, ਡਿਸਟਰੋਏ ਹੋ ਜਾਣ, ਤੇ ਸਮਝੋ ਇਹਦਾ ਕੌਣ ਜ਼ਿੰਮੇਵਾਰ ਹੈ? ਇਹ ਚੰਨੀ ਸਾਹਿਬ ਕਹਿੰਦੇ, ਚੰਨੀ ਸਾਹਿਬ ਵੇਲੇ ਇਹ ਪਰਚਾ ਰਜਿਸਟਰਡ ਹੋਇਆ, ਉਦੋਂ ਇਹ ਚੋਰੀ ਹੋਈਆਂ, ਸਾਰੇ ਰਿਕਾਰਡ ਚੋਰੀ ਆ।
ਪਰ ਚਰਨਜੀਤ ਸਿੰਘ ਦੀ ਕੀ ਇਨਵੋਲਵਮੈਂਟ ਤੁਸੀਂ ਸਮਝਦੇ ਹੋ ਜਾਂ ਜੋ ਇਲਜ਼ਾਮ
ਇਹ ਤੇ ਇਨਵੋਲਵਮੈਂਟ ਤੁਹਾਡੇ, ਇਹ ਤੇ ਉਹੀ ਦੱਸ ਸਕਦਾ ਜਿਹਦੀ ਇਨਵੋਲਵਮੈਂਟ ਹੈ। ਮੈਂ ਤੁਹਾਨੂੰ ਬੇਨਤੀ ਕਰਦਾ, ਮੇਰੇ ਕੋਲ ਫੋਨ 'ਤੇ ਆ ਮੇਰੇ ਜਿਹੜੇ ਉਹ ਚਿੱਠੀਆਂ ਸੀਐਮ ਸਾਹਿਬ ਵਾਲੀਆਂ, ਤੁਹਾਨੂੰ ਮੈਨੂੰ ਨੰਬਰ ਦਿਓ, ਤੁਹਾਨੂੰ ਮੈਂ ਸਾਰੀਆਂ ਕਰਦਾ, ਤੁਹਾਨੂੰ ਦੱਸ, ਉਹਦੇ ਵਿੱਚ ਸਭ ਕੁਝ ਲਿਖਿਆ ਮੈਂ। ਕਿਹੜਾ ਸਾਰ ਬਾਦਲ ਦੇ ਚੜ੍ਹਾਈ ਕਰ ਗਏ ਆ, ਇਹ ਸੰਸਾਰ ਤੋਂ ਚੜ੍ਹਾਈ ਕਰ ਗਏ ਨੇ, ਪਰ ਉਹ ਜਿਹੜੀ ਚਿੱਠੀਆਂ ਤੇ ਬੋਲਦੀਆਂ, ਉਹ ਚਿੱਠੀਆਂ ਤੁਹਾਨੂੰ ਮੈਂ ਸੈਂਡ ਕਰ ਦਿੰਦਾ, ਤੁਸੀਂ ਉਹਨੂੰ ਵੇਖ ਲਿਓ, ਪੜ੍ਹ ਲਿਓ, ਜੇ ਕਿਹਦਾ ਨਾਂ ਛੱਡ ਕੋਈ ਝੂਠ, ਕੋਈ ਗਲਤ ਲਿਖਿਆ ਉਹ ਫਿਰ ਦੱਸ ਦਿਓ। ਜੇ ਮੈਂ ਉਹ ਤੋਂ ਮੁਕਰਦਾ ਫਿਰ ਤੇ ਮੈਨੂੰ ਪੰਜਾਬ ਫਾਹ ਲਾ ਦੇ। ਜਿਹੜਾ ਮੈਂ ਆਪਣੇ ਹੱਥ ਵੱਢ ਕੇ ਆਪਣੇ ਸਭ ਕੁਝ ਦਿੱਤਾ, ਇਹ ਤੋਂ ਵੱਧ ਕੀ ਦੱਸੋ ਮੈਂ ਕਰ ਸਕਦਾ? ਮੈਂ ਤੇ 13 ਦਾ ਆਪਣੀ ਸਰਕਾਰ ਦੇ ਵਿੱਚ 14 15 ਦਾ ਰੌਲਾ ਪਾਉਣਾ ਪਿਆ ਕਿ ਪੰਜਾਬ ਨੂੰ ਬਚਾ ਲਓ ਇਹਨਾਂ ਅਨਸਰਾਂ ਤੋਂ।
ਤੋਂ ਕਿਹੜੇ ਸਵਾਲਾਂ ਦੇ ਜਵਾਬ ਲਏ ਗਏ, ਕੀ ਕੁਝ ਗੱਲਬਾਤ ਹੋਈ ਅੰਦਰ?
ਮੈਨੂੰ ਵਿਜੀਲੈਂਸ ਵੱਲੋਂ ਸਮਨਿੰਗ ਹੋਈ, ਵਿਜੀਲੈਂਸ ਵੱਲੋਂ ਸਮਨਿੰਗ ਹੋਈ ਸੀ ਪੰਜਾਬ ਦੇ ਹਿੱਤਾਂ ਲਈ, ਸੂਬੇ ਦੇ ਹਿੱਤਾਂ ਲਈ, ਜਿੱਥੇ ਡਰੱਗ ਮਾਫੀਏ ਦੀ ਗੱਲ, ਕਿੱਥੇ ਆ ਲੋੜ ਤੋਂ ਵੱਧ ਸਰੋਤਿਆਂ ਦੀ ਗੱਲ ਕਰਦੇ ਪਏ ਸੀ। ਅੱਜ ਤੋਂ ਮੇਰਾ ਖਿਆਲ 14/11/2013 ਨੂੰ ਇੱਕ ਮੈਂ ਆਪਣੇ ਬਤੌਰ ਉਦੋਂ ਮੈਂ Shiromani Akali Dal ਦੀ ਸਰਕਾਰ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੇ ਮੁੱਖ ਮੰਤਰੀ ਸਨ। ਮੈਂ ਇੱਕ DO letter ਲਿਖ ਕੇ ਜਿਹਦੇ 'ਚ ਜੋ ਵੀ ਇਹ ਸਾਡੇ ਜ਼ਿਲ੍ਹੇ 'ਚ ਸਾਡੇ ਉੱਥੇ ਜੋ ਧੱਕੇਸ਼ਾਹੀ, ਜੋ ਡਿਕਟੇਟਰਸ਼ਿਪ ਹੋ ਰਹੀ ਸੀ, ਜੋ Shiromani Akali Dal ਨੂੰ, ਜੋ ਪੰਥ ਨੂੰ ਢਾਹ ਲੱਗ ਰਹੀ ਸੀ, ਉਹ ਸਾਰਾ ਔਨ ਰਿਕਾਰਡ ਮੈਂ ਆਪਣੀ ਡਾਇਰੀ ਕਰਾ ਕੇ ਸੀਐਮ ਸਾਹਿਬ ਨੂੰ ਦੇ ਕੇ ਆਇਆ ਹਾਂ। ਉਹ ਚਿੱਠੀ ਮੇਰੀ ਅੱਜ ਤੱਕ ਨਾਲ ਚੱਲਦੀ ਪਈ ਹੈ। ਉਹਦੇ 'ਚ ਡਰੱਗ ਦੇ ਸਬੰਧ 'ਚ ਜੋ ਕੁਝ ਵੀ ਸਾਡੇ ਨਾਲ ਹੋਇਆ, ਬਿੱਟੂ ਔਲਖ ਨਾਲ, ਕਿ 14/13 ਨੂੰ ਉਹਨੂੰ ਉਦੋਂ ਅੰਮ੍ਰਿਤਸਰੋਂ ਚੁੱਕ ਕੇ ਲੈ ਕੇ ਉਹਨੂੰ ਰਾਜਪੁਰ ਪਟਿਆਲੇ ਲੈ ਕੇ ਰਾਜਪੁਰੇ ਜਾ ਕੇ ਉੱਤੇ ਸਾਰਾ ਪਲਾਂਟੇਸ਼ਨ ਕੀਤੀ। ਇਹਦੇ ਸਬੰਧ 'ਚ ਮੈਂ ਸੀਐਮ ਸਾਹਿਬ ਨੂੰ ਉਸ ਸਮੇਂ ਦੇ ਜਿਹੜੇ ਸਾਡੇ ਡੀਜੀਪੀ ਸਨ, ਮੇਰੇ ਫਾਦਰ, ਮੇਰੇ ਬਿੱਟੂ ਔਲਖ ਦੇ ਜਿਹੜੇ ਉਹਦੇ ਫਾਦਰ ਮਾਸਟਰ ਜੀ, ਉਹ ਜਾ ਕੇ ਮਿਲੇ ਸਨ ਆਪਣੇ ਉਦੋਂ ਉਸ ਸਮੇਂ ਸੁਰੇਸ਼ ਅਰੋੜਾ ਜੀ ਡੀਜੀਪੀ ਸਨ। ਸੀਐਮ ਸਾਹਿਬ ਨੂੰ ਵੀ ਮਿਲੇ ਸਾਹਿਬ, ਬਾਦਲ ਸਾਹਿਬ ਨੇ ਉਹਨਾਂ ਡਿਊਟੀ ਲਾਈ ਕਿ ਜੋ ਸਚਾਈ ਆ ਇਨਸਾਫ ਹੋਵੇ, ਤੇ ਆ ਉਹ ਇਨਸਾਫ ਲੈਂਦੇ ਲੈਂਦੇ ਅਜੇ ਤੱਕ ਧੱਕੇ ਖਾਂਦੇ ਪਏ ਆ। ਇਹਦੇ ਧੰਨਵਾਦ ਕਰਦਾ ਮੈਂ ਕੋਰਟਾਂ ਦਾ ਕਿ ਸੀਬੀਆਈ ਦੀ ਕੋਰਟ ਦਾ, ਤੇ ਜਿਨ੍ਹਾਂ ਨੇ ਸਾਡੇ ਜਿਹੜੇ ਭਰਾ ਨੂੰ ਉਹ ਬਰੀ ਕੀਤਾ।
ਫਿਲਹਾਲ ਦੀ ਘੜੀ ਅੱਜ ਕੀ ਗੱਲਬਾਤ ਹੋਈ ਹੈ ਤੁਹਾਡੀ ਅੰਦਰ?
ਅੱਜ ਤੇ ਜੋ ਮੇਰੇ ਪਿੱਛੇ ਜੋ ਤੁਸੀਂ ਇਹ ਦੱਸੋ, ਜੋ ਮੈਂ ਉਦੋਂ ਗੱਲ ਕੀਤੀ 13 ਚ, ਉਦੋਂ ਤੇ ਕੋਈ ਬੋਲਦਾ ਨਹੀਂ ਹੁੰਦਾ ਸੀ। ਹੁਣ ਭਾਵੇਂ ਹੁਣ ਕਾਂਗਰਸੀ ਉੱਠੇ ਆ, ਭਾਵੇਂ ਆ ਦੂਸਰੇ ਅਕਾਲੀ ਦਲ ਵਾਲੇ ਵੀ ਆ, ਤੇ ਭਾਵੇਂ ਤੀਸਰੇ ਆ ਜਿਹੜੇ ਆ ਪਾਰਟੀ ਆ, ਇਹ ਤੇ ਬੋਲਦੀ ਨਹੀਂ। ਮੈਂ ਤੇ ਆਪਣੀ ਵਿਦ ਇਨ ਆਪਣੀ ਗਵਰਨਮੈਂਟ 'ਚ ਜਦੋਂ ਮੈਨੂੰ ਖਤਰਾ ਸੀ ਕਿ ਮੇਰੀ ਟਿਕਟ ਕੱਟੀ ਜਾਣੀ ਆ, ਮੈਨੂੰ ਇਹਨਾਂ ਲਾਗੇ ਠੋਕ ਦੇਣਾ, ਰੱਖਣਾ ਨਹੀਂ, ਕਰਨਾ ਨਹੀਂ, ਮੈਂ ਤੇ ਉਦੋਂ ਇਹ ਨਸ਼ਿਆਂ ਦੇ ਵਿਰੁੱਧ ਇਹ ਜੰਗ ਛੇੜੀ ਪਈ। ਤੇ ਅਜੇ ਤੱਕ ਫਿਰਦੇ ਪੰਜਵੀਂ ਸਿੱਟ ਬਣ ਗਈ ਆ। ਪੰਜਵੀਂ ਸਿੱਟ ਨੇ ਜਦੋਂ ਵੀ ਸਾਦੇ ਆ ਉਦੋਂ ਹੀ ਸਾਰਾ ਇਹਨਾਂ ਨੂੰ ਕੋਆਪਰੇਟ ਕਰਦੇ ਆ।
ਕਿਸ ਘਟਨਾਕ੍ਰਮ ਬਾਰੇ ਪੁੱਛਿਆ ਗਿਆ, ਕਿਸ ਤਰ੍ਹਾਂ ਦੇ ਸਵਾਲ ਹੋਏ, ਕਿਸ ਘਟਨਾਕ੍ਰਮ ਬਾਰੇ ਪੁੱਛਿਆ ਗਿਆ ਤੁਹਾਡੇ ਤੋਂ?
ਸਵਾਲਾਤ ਕੀ ਸੀਗੇ? ਸਵਾਲ ਕਿਸ ਤਰ੍ਹਾਂ?
ਸਾਨੂੰ ਤੇ ਉਹਦੇ ਇਲੀਗਲ ਪ੍ਰਾਪਰਟੀਆਂ, ਉਹਦਾ ਜੋ ਵੀ ਇਲੀਗਲ ਪ੍ਰਾਪਰਟੀਆਂ ਨਸ਼ੇ ਸੰਬੰਧ 'ਚ, ਪਰ ਮੈਂ ਤੇ ਆਖਿਆ ਜੋ ਅਸੀਂ ਪਹਿਲਾਂ ਬਿਆਨ ਦਿੱਤੇ ਆ, ਮੈਂ ਅੱਜ ਵੀ ਉਹਦੇ ਤੇ ਖਲੋਤਾ ਤੇ ਅਟਲ ਖਲੋਤੇ ਰਵਾਂਗਾ।
ਸਰ, ਸਾਹਮਣੇ ਸਾਹਮਣੇ।
ਥੋੜਾ ਕਲੀਅਰ ਕਰ ਦਿਓ ਜੀ ਕੀ ਬਿਆਨ ਐਗਜ਼ੈਕਟ ਦੁਬਾਰਾ, ਕਿਉਂਕਿ ਲਾਈਵ ਚੱਲ ਰਿਹਾ, ਦਰਸ਼ਕ ਦੇਖ ਰਹੇ ਆ।
ਅੱਜ ਤੁਹਾਡਾ ਕਲੀਅਰ
ਮੇਰੇ ਕੋ 20 ਜਿਹੜੀ ਚਿੱਠੀ DO letter ਜਿਹੜੀ ਮੈਂ ਆਪਣੀ ਲਿਖ ਕੇ ਸੀਐਮ ਸਾਹਿਬ ਨੂੰ ਦਿੱਤੀ ਸੀ, ਉਹ ਚ ਮੈਂ ਡਰੱਗ ਮਾਫੀਆ ਬਾਰੇ, ਜਿਹਦੇ ਸੱਤੇ ਬਾਰੇ ਕਹਿੰਦੇ ਪਏ, ਪਿੰਦੀ ਬਾਰੇ ਕਹਿੰਦੇ ਪਏ, ਇਹ ਤੇ ਸਾਨੂੰ ਸਾਹਿਬ ਬਿਕਰਮ ਸਿੰਘ ਮਜੀਠੀਆ ਨੇ ਬੁਲਾਏ ਸੀ ਆਪਣੇ ਘਰ। ਉਹ ਮੈਂ ਆਪਣੀ ਚਿੱਠੀ 'ਚ ਲਿਖਿਆ ਆ, ਜਿਹੜੀ ਚਿੱਠੀ ਔਨ ਰਿਕਾਰਡ ਆ, ਪਿੰਦੀ ਸੱਤਾ ਸਾਰੇ ਉਹਦੇ ਘਰ ਮਿਲੇ ਆ, ਸਾਨੂੰ ਜਿਗਰੀ ਯਾਰ ਕਰਕੇ ਮਿਲਾਇਆ ਇਹਨਾਂ ਨੇ, ਤੇ ਉਹਦੇ ਨਾਲ ਇਹ ਰਹਿੰਦੇ ਰਹੇ ਆ। ਜੇ ਝੂਠ ਆ ਤੇ ਦੱਸੋ ਜਿੱਥੇ ਮਰਜ਼ੀ। ਮੈਂ ਤੇ ਉਦੋਂ ਲਿਖ ਕੇ ਦਿੱਤਾ ਸੀ ਆਪਣੀ ਵਿਦਇਨ ਗਵਰਨਮੈਂਟ ਬਾਦਲ ਸਾਹਿਬ ਨੂੰ ਕਿ ਇਹਦੀ ਇਨਕੁਆਇਰੀ ਕਰਾ ਲਓ, ਇਹ ਧੱਕਾ ਹੋ ਰਿਹਾ ਸਾਡੇ ਨਾਲ। ਤੇ ਉਹ ਅਜੇ ਤੱਕ ਅਸੀਂ ਉੱਤੇ ਸਟੈਂਡ ਆ।
ਜਿਸ ਤਰੀਕੇ ਦੇ ਨਾਲ FIR ਦਰਜ ਕੀਤੀ ਗਈ ਹੈ ਕਿ ਜਿਹੜੀ ਡੀਏ ਦਾ ਮਾਮਲਾ ਦਰਜ ਕੀਤਾ ਗਿਆ, FIR ਨੂੰ ਕਿਵੇਂ ਦੇਖ ਰਹੇ ਹੋ? ਤੁਸੀਂ ਵੀ ਪੜ੍ਹ ਲਈ ਹੋਏਗੀ।
ਇਹ ਤੇ ਜੀ ਕੋਰਟ ਨੇ ਵੇਖਣਾ, ਕੋਰਟ ਦਾ ਮੈਟਰ ਆ। ਇੱਥੇ ਡਰੱਗ ਦੇ ਮਸਲੇ ਜੋ ਜਿੰਨਾ ਕਿ ਮੈਨੂੰ ਨੌਲੇਜ ਸੀ, ਜੋ ਮੈਂ ਕਰ ਸਕਦਾ, ਜੋ ਮੈਂ ਕਹਿ ਸਕਦਾ, ਮੈਂ ਤੇ 2013 ਦਾ ਆਪਣੇ ਅੰਗੂਠੇ ਲਾ ਕੇ ਦਿੱਤੇ ਪਏ ਪੰਜਾਬ ਦੇ ਪੰਜਾਬੀ ਦੇ ਨਸ਼ਿਆਂ ਦੇ ਵਿਰੁੱਧ ਦਿੱਤੇ ਪਏ ਆ। ਇਹਦੇ ਕੋਈ ਇਹ ਤੇ ਹੁਣ ਸਿਆਸੀ ਰੋਟੀਆਂ ਸੇਕਦੇ ਪਏ, ਭਾਵੇਂ ਚੰਨੀ ਸਾਹਿਬ ਨੇ, ਭਾਵੇਂ ਕੋਈ ਹੋਰ ਆ, ਅੱਜ ਇਹ ਸਾਰੇ ਸਿਆਸੀ ਰੋਟੀਆਂ ਸੇਕਦੇ ਪਏ ਆ। ਇਹਦੇ 2013 ਕਿੱਥੇ ਜਿਮਣੀਆਂ ਚੋਰੀਆਂ ਹੋ ਜਾਣ, ਬਨੂੜ ਥਾਣੇ ਚੋਂ ਜੇ ਜਿਹੜੀਆਂ ਜਿਮਣੀਆਂ ਚੋਰੀ ਹੋ ਜਾਣ, ਰਿਕਾਰਡ ਖਤਮ, ਚੋਰੀ ਹੋ ਜਾਣ, ਡਿਸਟਰੋਏ ਹੋ ਜਾਣ, ਤੇ ਸਮਝੋ ਇਹਦਾ ਕੌਣ ਜ਼ਿੰਮੇਵਾਰ ਹੈ? ਇਹ ਚੰਨੀ ਸਾਹਿਬ ਕਹਿੰਦੇ, ਚੰਨੀ ਸਾਹਿਬ ਵੇਲੇ ਇਹ ਪਰਚਾ ਰਜਿਸਟਰਡ ਹੋਇਆ, ਉਦੋਂ ਇਹ ਚੋਰੀ ਹੋਈਆਂ, ਸਾਰੇ ਰਿਕਾਰਡ ਚੋਰੀ ਆ।
ਪਰ ਚਰਨਜੀਤ ਸਿੰਘ ਚੰਨੀ ਸਮੇਤ ਹੋਰ ਕਈ ਆਗੂ ਇਸ ਕਾਰਵਾਈ ਨੂੰ ਗਲਤ ਦੱਸ ਰਹੇ ਜੀ।
ਮੈਂ ਕਹਿੰਦਾ ਯਾਰ ਕੋਰਟ ਨੇ ਫੈਸਲਾ ਕਰਨਾ, ਇਹ ਪਹਿਲਾਂ ਇਹ ਚਿੱਟਾ ਚਿੱਟਾ ਕਰਦੇ ਸੀ, ਹੁਣ ਗਲਤ ਦੱਸਦੇ ਪਏ। ਇਹ ਅੱਤ ਖੁਦਾ ਦਾ ਵੈਰ ਹੁੰਦਾ, ਪਰਮਾਤਮਾ ਬੜਾ ਬੇਅੰਤ ਆ। ਅਖੀਰ ਇਹ ਕੋਰਟ ਨੇ ਸੱਚਾਈ ਦੱਸਣੀ ਕਿ ਸੱਚਾਈ ਕੀ ਹੈ।
ਅੱਜ ਤਲਵੀਰ ਗਿੱਲ ਕੋਲ ਵੀ ਜਾਰੀ ਆ ਵਿਜੀਲੈਂਸ ਪੁੱਛਗਿੱਛ।
ਕੋਈ ਗੱਲ ਨਹੀਂ, ਪੰਜਾਬ ਜਿੱਥੇ ਪੰਜਾਬ ਦੀ ਗੱਲ ਆ, ਪੰਜਾਬੀ ਦੀ ਗੱਲ ਆ, ਨਸ਼ਿਆਂ ਵਿਰੁੱਧ ਗੱਲ ਆ, ਅੱਜ ਗੁੰਡਾਗਰਦੀ ਜਿਹੜੀ ਹੋ ਰਹੀ ਆ, ਕੋਈ ਵੀ ਆ, ਕਿਸੇ ਪ੍ਰਤੀ ਵੀ ਆ, ਹਰ ਇੱਕ ਨੂੰ ਆਪਣਾ ਯੋਗਦਾਨ, ਜੇ ਕਿਸੇ ਕੋਲ ਕੋਈ ਨੌਲੇਜ ਜਾਂ ਕੁਝ ਹੈਗਾ ਇਸ ਸੰਬੰਧੀ, ਹਰ ਇੱਕ ਨੂੰ ਇਹ ਨੌਲੇਜ ਦੇਣੀ ਚਾਹੀਦੀ।
ਸੁਖਬੀਰ ਸਿੰਘ ਬਾਦਲ ਕਹਿੰਦੇ ਕਿ 1 ਰੁਪਏ ਦਾ ਵੀ ਕੋਈ ਲੈਣ ਦੇਣ ਹੋਇਆ ਬਾਹਰਲਾ ਤਾਂ ਮੈਂ ਜ਼ਿੰਮੇਵਾਰ ਹਾਂ, ਅਸੀਂ ਜ਼ਿੰਮੇਵਾਰ ਹਾਂ ਇਸ ਚੀਜ਼ ਦੇ।
ਇਹ ਤੇ ਕੋਰਟ ਨੇ ਵੇਖਣਾ, ਇਹ ਤੇ ਕੋਰਟ ਨੇ ਵੇਖਣਾ ਕਿ ਕੌਣ ਜ਼ਿੰਮੇਵਾਰ ਹੈ, ਕੌਣ ਨਹੀਂ ਜ਼ਿੰਮੇਵਾਰ, ਕਿੱਥੋਂ ਪੈਸੇ ਕਿੱਥੋਂ ਗਏ। ਇਹਦੇ ਉਹ ਜਿੰਨਾ ਖਾਧੀਆਂ ਉਹਨਾਂ ਢਿੱਡ ਪੀੜ, ਸਾਨੂੰ ਕਾਹਦਾ ਡਰ ਪਾਓ ਬਈ।
ਅੱਛਾ, ਇੱਕ ਬੋਨੀ ਜੀ, ਤੁਸੀਂ ਕਿਹਾ ਕਿ ਸੱਤਾ ਪਿੰਦੀ ਹੋਰਾਂ ਨੂੰ ਮਜੀਠੀਆ ਸਾਹਿਬ ਨੇ ਬੁਲਾਇਆ ਤੁਹਾਡੇ ਨਾਲ, ਪਰ ਕੀ ਉਸ ਵੇਲੇ ਇਹਨਾਂ ਨੂੰ ਪਤਾ ਸੀ ਕਿ ਉਹ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਸ਼ਾਮਲ ਨੇ? ਕੀ ਉਹ ਅਣਜਾਣਤਾ ਦੇ ਵਿੱਚ ਹੋਇਆ ਜਾਂ ਤੁਹਾਨੂੰ ਸ਼ੱਕ ਕੀ ਹੈ?
ਮੈਂ ਤੁਹਾਨੂੰ ਆਪਣਾ ਜਿਹੜਾ ਸਾਰ ਬਾਦਲ ਸਾਹਿਬ, ਪ੍ਰਕਾਸ਼ ਸਿੰਘ ਬਾਦਲ ਆਪਣੇ ਮੁੱਖ ਮੰਤਰੀ ਨੂੰ 2015 ਜਿਹੜਾ ਹੀ ਮੈਂ DO letter ਲਿਖਿਆ, ਤੁਹਾਨੂੰ ਮੈਂ ਕਾਪੀਆਂ ਸੈਂਡ ਕਰ ਦਿੰਦਾ। ਹੂਬਰੂ ਜੋ ਮੈਂ ਉਹ ਚ ਲਿਖਿਆ ਆ ਤੇ ਸੱਤਾ ਪਿੰਦੀ ਆ ਚਿੰਨਿਆਂ ਬਾਰੇ, ਜੇ ਇੱਕ ਸ਼ਬਦ ਵੀ ਗਲਤ ਹੋਊ ਤੇ ਜੋ ਮਰਜ਼ੀ ਮੈਨੂੰ ਡੰਡ ਦੇ ਦਿਓ, ਤੁਹਾਨੂੰ ਮੈਂ ਭੇਜ ਦਿੰਦਾ ਸਾਰੀਆਂ, ਤੁਸੀਂ ਫਲੈਸ਼ ਕਰ ਦਿਓ ਸਾਰੀਆਂ।
ਕਿਉਂਕਿ ਇਹ ਵੀ ਕਿਹਾ ਜਾਂਦਾ ਨਾ ਕਿ ਸਬੰਧ ਤਾਂ ਲੀਡਰਾਂ ਦੇ ਬੜੇ ਲੋਕਾਂ ਨਾਲ ਹੁੰਦੇ ਆ ਜਾਂ ਫੋਟੋਆਂ ਆ ਜਾਂਦੀਆਂ।
ਕੋਈ ਹੋਰ ਨਾਮ ਵੀ ਨੇ ਜੀ ਸੱਤਾ ਪਿੰਦੀ ਦੇ ਸਿਵਾਏ ਜਿਹੜੇ ਵਿਜੀਲੈਂਸ ਨੂੰ ਤੁਸੀਂ ਸਾਂਝੇ ਕੀਤੇ ਨੇ ਜਾਂ ਅੱਜ ਕੁਝ?
ਨਹੀਂ, ਮੈਂ ਤੇ ਜੋ 2013 ਚ ਸਟੈਂਡ ਕਰਦਾ ਉੱਥੇ ਹੀ ਹੁਣ ਕਰਦਾ ਪਿਆ। ਜਿਹੜਾ ਜੋ ਵੇਖਿਆ ਮੈਂ ਉਦੋਂ ਆਪਣੀ ਸਰਕਾਰ 'ਚ ਹੀ ਲਿਖ ਕੇ ਦੇ ਦਿੱਤੇ ਸੀ ਨਾ। ਮੇਰੀ ਤੁਸੀਂ DO letter CM ਸਾਹਿਬ ਦੇ ਆਫਿਸ ਦੀ ਰਜਿਸਟਰ ਡਾਇਰੀ ਹੋਈ ਪਈ ਆ, ਮੇਰੇ ਆਫਿਸ ਦੀ ਡਾਇਰੀ ਹੋਈ ਪਈ ਆ, ਤੁਸੀਂ ਉਹ ਚਿੱਠੀ ਵੇਖ ਲਓ। ਜੇ ਅੱਜ ਇਹਨਾਂ ਤੁਸੀਂ ਨਾਂ ਲੈਂਦੇ ਪਏ ਭੌਆ, ਇਹਨਾਂ ਦਾ ਹਊਆ ਬਣਾਇਆ ਪਿਆ। ਮੈਂ ਇਹ ਕਹਿੰਦਾ ਜੇ ਜਿਹੜੀ ਜਿਮਣੀ ਆ 44 ਬੀ ਜਿਹੜੀ ਬਨੂੜ ਥਾਣੇ ਦੀ ਆ, ਜੇ ਉਹ ਚੰਗੀ ਤਰ੍ਹਾਂ ਉਹਨੂੰ ਇਨਵੈਸਟੀਗੇਟ ਕੀਤਾ ਹੁੰਦਾ, ਇਹ 13 ਚ ਮਸਲਾ ਮੁੱਕ ਜਾਣਾ ਸੀ। ਇਹ ਸਰਕਾਰਾਂ ਨੇ ਸਿਆਸੀ ਰੋਟੀਆਂ ਸੇਕੀਆਂ ਨਸ਼ੇ ਦੇ ਨਾਂ ਤੇ। 6000 ਡਰੱਗ ਮਨੀ ਕਿੱਥੇ ਆ? ਉਹ ਕੌਣ ਅਫਸਰ ਜ਼ਿੰਮੇਵਾਰ ਨੇ ਉਹਦੇ, ਕਿੱਥੇ ਆ? ਇੱਕ ਇਹ ਲੋਕਾਂ 'ਚ ਇੱਕ ਸਿਰਫ ਸਿਆਸੀ ਰੋਟੀਆਂ ਸਿਰਫ ਸਰਕਾਰਾਂ ਬਣਾਉਣ ਲਈ, ਪੰਜਾਬ ਦੇ ਨਾਂ ਤੇ ਕਾਲਾ ਟੱਕਾ ਲਾਉਣ ਲਈ ਬਣਾਉਂਦੇ ਪਏ। ਬੇੜਾ ਗਰਕ ਕੀਤਾ ਪਿਆ ਪੰਜਾਬ ਨੂੰ ਨਸ਼ੇ 'ਚ। ਇਹ ਨਾ ਕਿਸੇ ਪਾਰਟੀਆਂ ਨੇ ਮੁਕਤ ਨਹੀਂ ਕਰਨਾ, ਸਿਰਫ ਭਾਰਤੀ ਜਨਤਾ ਪਾਰਟੀ ਆ ਜਿਹੜੀ ਨਸ਼ੇ ਤੋਂ ਮੁਕਤ ਕਰ ਸਕਦੀ ਹੈ।
Bikram Majithia ਦੀ ਕੀ ਇਨਵੋਲਵਮੈਂਟ ਤੁਸੀਂ ਸਮਝਦੇ ਹੋ ਜਾਂ ਜੋ ਇਲਜ਼ਾਮ ਲੱਗੇ ਨੇ?
ਇਹ ਤੇ ਇਨਵੋਲਵਮੈਂਟ ਤੁਹਾਡੇ, ਇਹ ਤੇ ਉਹੀ ਦੱਸ ਸਕਦਾ ਜਿਹੜੀ ਇਨਵੋਲਵਮੈਂਟ ਹੈ। ਮੈਂ ਤੁਹਾਨੂੰ ਬੇਨਤੀ ਕਰਦਾ, ਮੇਰੇ ਕੋਲ ਫੋਨ 'ਚ ਆ ਮੇਰੇ ਜਿਹੜੇ ਉਹ ਚਿੱਠੀਆਂ ਸੀਐਮ ਸਾਹਿਬ ਵਾਲੀਆਂ, ਤੁਹਾਨੂੰ ਮੈਨੂੰ ਨੰਬਰ ਦਿਓ, ਤੁਹਾਨੂੰ ਮੈਂ ਸਾਰੀਆਂ ਕਰ ਦਿਆਂ, ਤੁਹਾਨੂੰ ਦੱਸ ਉਹਦੇ ਵਿੱਚ ਸਭ ਕੁਝ ਲਿਖਿਆ ਮੈਂ। ਜਿਹੜਾ ਸਾਰ ਬਾਦਲ ਦੇ ਚੜ੍ਹਾਈ ਕਰ ਗਏ ਆ, ਇਹ ਸੰਸਾਰ ਤੋਂ ਚੜ੍ਹਾਈ ਕਰ ਗਏ ਨੇ, ਪਰ ਉਹ ਜਿਹੜੀ ਚਿੱਠੀਆਂ ਤੇ ਬੋਲਦੀਆਂ, ਉਹ ਚਿੱਠੀਆਂ ਤੁਹਾਨੂੰ ਮੈਂ ਸੈਂਡ ਕਰ ਦਿੰਦਾ, ਤੁਸੀਂ ਉਹਨੂੰ ਵੇਖ ਲਿਓ, ਪੜ੍ਹ ਲਿਓ। ਜੇ ਕਿਹਦਾ ਨਾਂ ਛੱਡ ਕੋਈ ਝੂਠ, ਕੋਈ ਗਲਤ ਲਿਖਿਆ ਉਹ ਫਿਰ ਦੱਸ ਦਿਓ। ਜੇ ਮੈਂ ਉਹ ਤੋਂ ਮੁਕਰਦਾ ਫਿਰ ਤੇ ਮੈਨੂੰ ਪੰਜਾਬ ਫਾਹ ਲਾ ਦੇ। ਜਿਹੜਾ ਮੈਂ ਆਪਣੇ ਹੱਥ ਵੱਢ ਕੇ ਆਪਣੇ ਸਭ ਕੁਝ ਦਿੱਤਾ, ਇਹ ਤੋਂ ਵੱਧ ਕੀ ਦੱਸੋ ਮੈਂ ਕਰ ਸਕਦਾ? ਮੈਂ ਤੇ 13 ਦਾ ਆਪਣੀ ਸਰਕਾਰ ਦੇ ਵਿੱਚ 14 15 ਦਾ ਰੌਲਾ ਪਾਉਣਾ ਪਿਆ ਕਿ ਪੰਜਾਬ ਨੂੰ ਬਚਾ ਲਓ ਇਹਨਾਂ ਅਨਸਰਾਂ ਤੋਂ।
ਹੁਣ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਪਹਿਲਾਂ ਜਿਮਨੀਆਂ ਗਾਇਬ ਕੀਤੀਆਂ ਗਈਆਂ, ਰਿਕਾਰਡ ਗਾਇਬ ਕੀਤੇ ਜਾਂਦੇ ਰਹੇ, ਹੁਣ ਇਨਸਾਫ ਹੋਏਗਾ ਇਹਨਾਂ ਮਾਮਲਿਆਂ ਦੇ ਵਿੱਚ?
ਅੱਤ ਖੁਦਾ ਦਾ ਵੈਰ ਹੁੰਦਾ ਜੀ, ਬੰਦਾ ਬੰਦੇ ਦਾ ਨਹੀਂ, ਅੱਤ ਖੁਦਾ ਦਾ ਵੈਰ ਹੁੰਦਾ। ਪਰਮਾਤਮਾ ਬੜਾ ਬੇਅੰਤ ਆ, ਉਹ ਬਗੈਰ ਥੰਮਾਂ ਤੋਂ ਖਲੋਤਾ। ਜੋ ਸਚਾਈ ਆ ਉਹ ਲੋਕ ਸੰਗਤ ਰੱਬ ਦਾ ਰੂਪ ਹੁੰਦੀ ਆ, ਤੇ ਅਖੀਰ ਸਚਾਈ ਟਾਈਮ ਜ਼ਰੂਰ ਲੱਗਦਾ, ਪਰ ਸਚਾਈ ਨਿੱਤਰ ਕੇ ਮੈਦਾਨ 'ਚ ਆਉਣੀ ਆਉਣੀ ਆ। ਪਰਮਾਤਮਾ ਬੜਾ ਬੇਅੰਤ ਆ।